ਕਸਬਾ ਡੇਰਾ ਬਾਬਾਨਾ ਨੂੰ ਕਿਹ ਰੇਲਵੇ ਸਟੇਸ਼ਨ ਤੇ ਪਹੁੰਚਿਆ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜ਼ਰੂਰ ਦਿਖਾ ਦਿੱਤੀਆਂ ਜਾਣ ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ ਇਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ ਇਹ ਹਮ ਦਾ ਹੰਡਾ ਜਕਸ਼ਨ ਹੈ ਜੀ ਡੇਰਾ ਬਾਬਾਨਾ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਹੈ ਜੇ ਲਾਹੌਰ ਵੱਲੋਂ ਵੀ ਆ ਰਹੀ ਹੈ ਡੇਰਾ ਬਾਬਾਨਾ ਤੋਂ ਵੀ ਆ ਰਹੀ ਹੈ ਇਥੇ ਦੋਵੇਂ ਟ੍ਰੇਨਾਂ ਇਕੱਠੀਆਂ ਹੋ ਗਏ ਇੱਕ ਬਿਜੀ ਰੋਡ ਪਾਸ ਕਰਦੀਆਂ ਉਹ ਵੀ ਤੂੰ ਵੀ ਰੇਲਵੇ ਜਿਹੜਾ ਅਫਸਰ ਤੇ ਕਿੰਝ ਮੈਂ ਰੇਲਵੇ ਦਾ ਅਫਸਰ ਕਿੰਨਾ ਜੀ ਡਿਊਟੀ ਕੀਤੀ 30 ਸਾਲ 30 ਸਾਲ ਇੱਥੇ ਕਿੱਥੇ ਜਾਂ ਪਰ ਰੁਕਦਾ ਹਾਂ ਇੱਥੇ ਵੀ ਕੀਤੀ ਅੰਮ੍ਰਿਤਸਰ ਵੀ ਕੀਤੀ ਕਿੱਥੇ ਕਹਿੰਦਾ ਇੱਥੇ ਨਹੀਂ ਵੀ ਵੀ ਕੇ ਸਾਥ ਵੀ ਸੋ ਹਾਂ ਇਹ ਤੂੰ ਕਿਹੜੇ ਹੋਂ ਟ੍ਰੇਨ ਨਾਲ ਕਿੱਥੇ ਕਿੱਥੇ ਜਾਉਂਦਾ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਦੀ ਆਤੀ ਜਾਂਦੀ ਵਾ ਕੀ ਮਤਲਬ ਜਿਹੜਾ ਉਦੋਂ ਤੱਕ ਹੁੰਦਾ ਕਰਾ ਨਿਜਮ ਸੀ ਵੀ ਜਾ ਨਹੀਂ ਉਦੋਂ 10 ਰੁਪਏ ਹੀ ਤੇ ਹੁਣ 15 ਸੋ ਸੱਚੀ ਗੱਲ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਹੁਸ਼ੀਪੁਰ ਅੱਜ ਅਸੀਂ ਜਲਾ ਗਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਬੇਕਰ ਰੇਲਵੇ ਸਟੇਸ਼ਨ ਤੇ ਪਹੁੰਚਿਆ ਇਹ ਪੰਜਾਬ ਦਾ ਸਭ ਤੋਂ ਪੁਰਾਣਾ ਰੇਲਵੇ ਸਟੇਸ਼ਨ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਬਿਲਡਿੰਗ ਦੀ ਜਿਹੜੀਆਂ ਤਸਵੀਰਾਂ ਜਰੂਰ ਦਿਖਾ ਦਿੱਤੀਆਂ ਜਾਣ ਸੋ ਇਹ ਬਹੁਤ ਪੁਰਾਣਾ ਬਣਾਇਆ ਰੇਲਵੇ ਸਟੇਸ਼ਨ ਸੋ ਉਸੇ ਤਰ੍ਹਾਂ ਦੀ ਜਿਹੜੀ ਪੁਰਾਣੀ ਕਾਰਗਰ ਕੀਤੀ ਗਈ ਹੈ ਇਟਾਂ ਪੁਰਾਣੀਆਂ ਲਗਾਈਆਂ ਗਈਆਂ ਨੇ ਸੋ ਅੰਦਰ ਵੀ ਜਿਹੜੀ ਤੁਸੀਂ ਦੇਖ ਸਕਦੇ ਹੋ ਡਾਟਾ ਲਗਾ ਕੇ ਜਿਹੜਾ ਬਿਲਕੁਲ ਇਸ ਬਿਲਡਿੰਗ ਨੂੰ ਜਿਹੜਾ ਰਜਿਸਟਰ ਕੀਤਾ ਗਿਆ ਸੋ ਸਾਡੇ ਨਾਲ ਕੁਝ ਇਸ ਪਿੰਡ ਦੇ ਜਿਹੜਾ ਡਰਬਾ ਬਨਾਨਕ ਦੇ ਕੁਝ ਕਰਮਚਾਰੀ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਜਿਹੜੀ ਆ ਇਸ ਰੇਲਵੇ ਸਟੇਸ਼ਨ ਦੀ ਗੱਲ ਸਾਂਝੀ ਕਰਾਂਗੇ ਸੱਚੀ ਗੱਲ ਸਤਿ ਸ੍ਰੀ ਅਕਾਲ ਸੱਚੀ ਮੇਰਾ ਨਾਮ ਅਕਬੀਰ ਸਿੰਘ ਜੀ ਸਰ ਇਹ ਭਾਵੇਂ ਜਿਹੜਾ ਰੇਲ ਵਿਸ਼ੇਸ਼ਨਾ ਮਤਲਬ ਪੰਜਾਬ ਦਾ ਸਭ ਤੋਂ ਪੁਰਾਣਾ ਰੇਲ ਵਿਸ਼ੇਸ਼ਨਾ ਕਿਵੇਂ ਮਤਲਬ ਕਿੰਨੀਆਂ ਰੇਲਾਂ ਜਿਹੜੇ ਪਹਿਲਾਂ ਹ ਉਹ ਸਟੇਮ ਦੇ ਉਤੇ ਸਰ ਜੀ ਟ੍ਰੇਨਾਂ ਤਿੰਨ ਆਉਂਦੀਆਂ ਜੀ ਇੱਕ ਸਵੇਰੇ ਤੇ ਦੁਪਹਿਰੇ ਤੇ ਸ਼ਾਮ ਨੂੰ ਹਾਂਜੀ ਜਿਹੜੀ ਦਸਮ ਜੋਗ ਜਿਗਰ ਜੋਗ ਹੈ ਕਿ ਜਿਹੜੀ ਇੱਥੋਂ ਪਹਿਲਾਂ ਜਿਹੜੀ ਪਾਕਿਸਤਾਨ ਵਪਾਰਕ ਜਿਹੜੀ ਟ੍ਰੇਨਾਂ ਜਾਂਦੀ ਜੀ ਉਹ ਕਿਵੇਂ ਸਾਰਾ ਦੱਸੋ ਉਹ ਸਰ ਜੀ ਇਦਾਂ ਜਿੱਦਾਂ ਇੱਥੇ ਹੁੰਦਾ ਹੁੰਦਾ ਜਕਸ਼ਨ ਹੈ ਜੀ ਡੇਰਾ ਬਾਬਾ ਨਾਨਕ ਸਟੇਸ਼ਨ ਕਿਉਂਕਿ ਰੇਲ ਜੀ ਉਧਰੋਂ ਵੀ ਆ ਰਹੀ ਜੇ ਲਾਹੌਰ ਵੱਲੋਂ ਵੀ ਆ ਰਹੀ ਹੈ ਡੇਰਾ ਬਾਬਾ ਨਾਨਕ ਤੋਂ ਵੀ ਆ ਰਹੀ ਆ ਇੱਥੇ ਦੋਵੇਂ ਟ੍ਰੇਨਾਂ ਇਕੱਠੀਆਂ ਹੋ ਗਏ ਇੱਕ ਦੂਜੀ ਨੂੰ ਪਾਸ ਕਰਦੀਆਂ ਹਾਂਜੀ ਮੁਲਕੇ ਕਿਹੜੇ ਕਿਹ ਕਿਹ ਚੀਜ਼ ਦਾ ਜਿਹੜਾ ਵਪਾਰ ਹੁੰਦਾ ਰਿਹਾ ਤੇ ਮੁਲਕੇ ਚੀਜ਼ ਉਹ ਚੱਲ ਰਿਹਾ ਵਪਾਰ ਇੱਥੇ ਸਰਜੀ ਇੱਕ ਹੁੰਦਾ ਹੀ ਆ ਤੇ ਆਪਣਾ ਚੌਲ ਜਿਆਦਾ ਹੀ ਜੇ ਗੋੜ ਜਾਂਦਾ ਹੁੰਦਾ ਸੀ ਹੋਰ ਬਾਕੀ ਆਪਣਾ ਖਾਦਮ ਦੀ ਹੀ ਜੇ ਉਸ ਟਾਈਮ ਤੇ ਜਿਪਸਮ ਪੜੀ ਹੀ ਹਾਂ ਉਹ ਤੇ ਉਹ ਹੁੰਦੀ ਆ ਉਸ ਟਾਈਮ ਤੇ ਕਾਫੀ ਲੋਕਾਂ ਦੇ ਜਿੰਨਾ ਵਪਾਰ ਕਰਦੇ ਇੱਥੇ ਮਨ ਲੋਕਾਂ ਰੋਜ਼ਕਾਰ ਕਾਫੀ ਮਿਲਦਾ ਹੋਏਗਾ ਤੇ ਇੱਥੇ ਆਵਾਜਾਈ ਵੀ ਕਾਫੀ ਹੁੰਦੀ ਹੋਏ ਪੜੀ ਤੇ ਆਵਾਜਾਈ ਤੇ ਸਰਜੀ ਸਾਡੇ ਵੇਖੜਤਾ ਕਰ ਵੀ ਹੁੰਦੀ ਹੈਗੀ ਹਾਂਜੀ ਹੁਣ ਦੇ ਤਾਂ ਉਸੋਂ ਦਾ ਮਾਹੌਲ ਦੇ ਵਿੱਚ ਇੱਕ ਪਪਾ ਫਰਕ ਪੰਜਾਬ ਦਾ ਉਦੋਂ ਤੋਂ ਮਾਹੌਲ ਕੁਝ ਵੱਖਰਾ ਤਾਂ ਹੁਣ ਕੁਝ ਵੱਖਰਾ ਹੈ ਕੋਣ ਸਰ ਹੁਣ ਦਾ ਤੇ ਉਦੋਂ ਦਾ ਬਹੁਤ ਹੀ ਫਰਕ ਹੈ ਹੁਣ ਵੇਖੋ ਜੇ ਸੁੰਨਸਾ ਨਾ ਸਾਰਾ ਕੋਈ ਮਤਲਬ ਗੱਲਬਾਤ ਕੋਈ ਹੁਣ ਮਤਲਬ ਸਵਾਰੀਆਂ ਵੀ ਜਿਹੜੀਆਂ ਉਸੇ ਟਾਈਮ ਆਉਂਦੀਆਂ ਜਦੋਂ ਮਨੂੰ ਟ੍ਰੇਨ ਦਾ ਆਉਂਦਾ ਸਮਾਂ ਹੁੰਦਾ ਜੀ ਜੀ ਹਾਂਜੀ ਜੀ ਜੇ ਜਿਨੀ ਕਿ ਅੱਧਾ ਘੰਟਾ ਪਹਿਲਾਂ ਸਵਾਰੀ ਆਉਂਦੀ ਜੇ ਤੇ ਉਹ ਟ੍ਰੇਨ ਦੇ ਵਿੱਚ ਉਹ ਕਿਹੜੇ ਕਿਹੜੇ ਜਿਹੜੇ ਪਾਕਿਸਤਾਨ ਜਾਂਦੀ ਰਹੀ ਵਪਾਰਕ ਜਿਹੜੀਆਂ ਟ੍ਰੇਨਾਂ ਜਾਂਦੀ ਰਹੀ ਕਿਹੜੇ ਕਿਹੜੇ ਮਤਲਬ ਜਾਂਦੀ ਰਹੀ ਪਿੰਡਾਂ ਸਾਰੇ ਇਹ ਡੇਰਾਪਾਪਾ ਨਾਨੇ ਸਟੇਸ਼ਨ ਤੋਂ ਇਹ ਆਪਣਾ ਪੰਜ ਪੰਜਵਾਂ ਸ਼ੇਸ਼ ਲਾਹੌਰ ਦਾ ਹੈ ਤੇ ਮਾਲ ਜਿਹੜਾ ਇਹ ਲਾਹੌਰ ਦਾ ਕਰ ਜਾਂਦਾ ਲਾਹੌਰ ਵੀ ਜਕਸ਼ਨ ਹੀ ਜੇ ਉਥੋਂ ਮਾਲ ਲਾਤਦਾ ਹੀ ਉਥੋਂ ਬੇਰੋਦਰੋਂ ਜੋ ਵੀ ਆਉਂਦਾ ਹੀ ਜੇ ਸ਼ਿਵਾਰਾ ਸ਼ਿਵਰਾਜ ਹੋਏ ਮੈਨੂੰ ਵਕ ਵਕ ਜਿਹੜੇ ਸਟੇਸ਼ਨ ਨੇ ਉੱਥੇ ਮਤਲਬ ਮਾਲ ਸਪਲਾਈ ਜਦਾ ਹੁੰਦਾ ਰਿਹਾ ਹਾਂ ਹਾਂਜੀ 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 ਤੇ ਜਿਵੇਂ ਮਤਲਬ ਹੁਣ ਤੁਸੀਂ ਦੇਖਦੇ ਜੋ ਮਤਲਬ ਕਰਮਚਾਰੀ ਇੱਥੇ ਮਤਲਬ ਆ ਰਹੇ ਨੇ ਮੈਂ ਦੇਖਿਆ ਇੱਕ ਦੋ ਆ ਵੀ ਗਏ ਨੇ ਮਤਲਬ ਇੱਥੇ ਕਰਮਚਾਰੀ ਕੋਈ ਨਹੀਂ ਟਿਕਟਾਂ ਕਰਨੋਂ ਪਰ ਜਿਵੇਂ ਮਤਲਬ ਇੱਥੇ ਯਾਤਰੀ ਹੁੰਦੇ ਨੇ ਕੀ ਉਹ ਕਰਮਚਾਰੀ ਬਾਹਰ ਚੰਦਾ ਕਿ ਜਾਂ ਕਿਵੇਂ ਸਾਰਾ ਕਰਮਚਾਰੀ ਸਾਰੇ ਜਿੱਦਾਂ ਤਾਂ ਲਉਂਦਾ ਦੱਸਿਆ ਵੀ ਅੱਧਾ ਘੰਟਾ ਪਹਿਲਾਂ ਪੌਣਾ ਘੰਟਾ ਪਹਿਲਾਂ ਉਹਨੇ ਤੇ ਹੁਣਾਵਾ ਕੀ ਜਕਰ ਸਵਾਰੀਆਂ ਦੇ ਨਾਂ ਹੁਣ ਕਰਕੇ ਕਿੰਨਾ ਨਾਂ ਹੁਣ ਕਰਕੇ ਸਰ ਜੀ ਕਿਉਂਕਿ ਇ ਇੱਕ ਹੋਵੇ ਸੈਸ਼ਨ ਹੋਵੇ ਤੇ ਉਹਦੇ ਤੇ ਚਾਰ ਪੰਜ ਟਿਕਟਾਂ ਵਿਕਣ ਤੇ ਕੀ ਉਹਦੀ ਕਮਾਈ ਕੀ ਆ ਜੀ ਕਿ ਲੱਗਦਾ ਵੀ ਜਿਆਦਾ ਇਥੋਂ ਮੁਲਾਜ਼ਮ ਬਲੂਮ ਜਿਹੜੇ ਡਿਊਟੀ ਵਾਲੇ ਉਹ ਜਾਂਦੇ ਆ ਹਾਂ ਇਸ ਵਕਤ ਇਸ ਵਕਤ ਤੇ ਡਿਊਟੀਆਂ ਵਾਲੇ ਨੇ ਕੋਈ ਸ਼ਹਿਰੋਂ ਜੋ ਵੀ ਨੇ ਵਿਚਾਰੇਗਾ ਆਪ ਦਾ ਸਾਰ ਡਿਊਟੀਆਂ ਕਰਦੇ ਨੇ ਜਿੰਨਾ ਕੋਈ ਮੇਲਾ ਚ ਨੇ ਜਾਂ ਫੈਕਟਰੀਆਂ ਚ ਨੇ ਤੇ ਉਹਨਾਂ ਨੇ ਆਪਣੇ ਪਾਸ ਬਣਾਏ ਨੇ ਕਾਰਡ ਬਣਾਏ ਨੇ ਭਾਈ ਠੀਕ ਹੈ ਜਿਵੇਂ ਅਸੀਂ ਦੇਖਿਆ ਕੁਆਟਰ ਵੀ ਇੱਥੇ ਟੱਲੇ ਪਏ ਨੇ ਉਹਨਾਂ ਕੁਆਟਰ ਦੇ ਵਿੱਚ ਪਹਿਲਾਂ ਕੌਣ ਰਹਿੰਦੇ ਸਰਕਾਰੀ ਕਰਮਚਾਰੀ ਜੀ ਹਾਂ ਸਰਕਾਰੀ ਸਰਕਾਰੀ ਉਹਦੇ ਵਿੱਚ ਟ੍ਰੈਕਮੈਨ ਆਣ ਪਾਣੀ ਵਾਲੇ ਆਣ ਜੋ ਵੀ ਸਟੇਸ਼ਨਟਾਪ ਦੇ ਮੰਨੇ ਅਨੁਲ ਬਿਲਡਿੰਗ ਤੇ ਪੁਰਾਣੀਆਂ ਜਾਂ ਕੁਆਰਟਰ ਪੁਰਾਣੀਆਂ ਜਾਂ ਹੋਰ ਚੀਜ਼ਾਂ ਕੋ ਪੁਰਾਣੀਆਂ ਨੇ ਜਿਤੋਂ ਲਾਵਾ ਹੋਰ ਇੱਥੇ ਕਿਹੜੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਪ੍ਰਾਪਤਨ ਜਿਹੜੀਆਂ ਸਾਨੂੰ ਤੋਂ ਪਹਿਲਾਂ ਦੀ ਜਿਹੜੀਆਂ ਬਣੀਆਂ ਨੇ ਐ ਸਮੇਂ ਤੇ ਸਾਰ ਸਮਝੋ ਵੀ ਹੁਣ ਸਾਰੀਆਂ ਟੱਟ ਢੁੱਠ ਗਈਆਂ ਨੇ ਉਦਾਂ ਦੇ ਹਾਫ ਪੁਰਾਣੀ ਕੋਠੀ ਆ ਇਹ ਉਦੋਂ ਪਲੇਟ ਯਾਰ ਵੱਡੇ ਸਫੇ ਨਿਸਟ੍ਰੇਸ਼ਨ ਮਾਰਟਲ ਦੀ ਇਥੇ ਕੋਠੀ ਆ ਇਧਰਲੇ ਪੰਨੇ ਉਹ ਵੀ ਸਾਉ ਕੁਆਰਟਰ ਜੋ ਵੀ ਆ ਉਹ ਟੱਟ ਢੁੱਠ ਗਏ ਨੇ ਹੁਣ ਤੇ ਉੱਥੇ ਆ ਜੰਗਲਾ ਨੇ ਪੋਤੇ ਪਾਤੇ ਤੇ ਲਾਇਆ ਮਲਾਂਤਰ ਕੋਈ ਉਹ ਜੀ ਪੁਰਾਣੀ ਕੋਈ ਚੀਜ਼ਾਂ ਮਿਲ ਨਹੀਂ ਆ ਗਈ ਮੈਨੂੰ ਜਿਹੜੀਆਂ ਮਿਲ ਗਈਆਂ ਨੇ ਪੋ ਇਸ ਵਕਤ ਸਾਰੇ ਇਥੇ ਉਸ ਟੇਸ਼ ਮਟਰ ਰਹੇ ਨੇਗਾ ਉਹ ਕੋਈ ਨਹੀਂ ਚਾਪ ਪੁਰਾਣੀ ਉਸ ਟਾਈਮ ਦੀ ਮੌਜੂਦ ਹਾਂ ਹੈਗੀਆਂ ਨੇ ਹਾਂਜੀ ਹੈਗੀਆਂ ਸੋ ਸਾਡੇ ਨਾਲ ਹੋਰ ਵੀ ਕੋਈ ਕਰਮਚਾਰੀ ਮੌਜੂਦ ਨੇ ਵਾਹਿਗੁਰੂ ਜੀ ਖਾਲਸਾ ਉਹ ਪਤੇ ਉਹ ਪੁੱਛੀ ਵੀ ਰੇਲਵੇ ਜੀ ਸ਼ੂਟ ਕਰਦੇ ਨੇ ਮੈਂ ਵੀ ਰੇਲਵੇ 'ਚ ਮੇਰਾ ਰਸਤਾ ਹੈ ਰੋ ਕਿੰਨਾ ਚਿਰ ਡਿਊਟੀ ਕੀਤੀ ਤੇ 30 ਸਾਲ 30 ਸਾਲ ਇੱਥੇ ਕਿਤੇ ਕਿਹਾਂਪਰ ਉੱਧਾ ਮਤਲਬ ਇੱਥੇ ਵੀ ਕੀਤੀ ਅੰਮ੍ਰਿਤਸਰ ਵੀ ਕੀਤੀ ਇੱਥੇ ਕਿਹਨੇ ਜਰ ਇੱਥੇ ਨੇ 20 20 ਕੇ ਸਾਲ ਮੰਨੋ ਉਸ ਟਾਈਮ ਜਿਸ ਟਾਈਮ ਤੋਂ ਇਹ ਰਿਹਾ ਉਦੋਂ ਵੀ ਵਪਾਰਕ ਜਿਹੇ ਮਾਹੌਲ ਦੇ ਵਿੱਚ ਰਹੇ ਕਿਹਾ ਉਸ ਤੋਂ ਬਾਅਦ ਆਏ ਨਹੀਂ ਉਦੋਂ ਨਹੀਂ ਕੋਈ ਵਪਾਰ ਵਪਾਰ ਪਹਿਲਾਂ ਪਹਿਲਾਂ ਹੀ ਚੱਲਿਆ ਪਾਕਿਸਤਾਨ ਤੋਂ ਬਈ ਮਤਲਬ ਜਦੋਂ ਤੁਹਾਡੀ ਜੂਟੀ ਚੱਲਦੀ ਸੀ ਉਸ ਟਾਈਮ ਯਾਤਰੀਆਂ ਦਾ ਕਿਵੇਂ ਆਉਣ ਜਾਣਾ ਤੇ ਹੁਣ ਦਾ ਮੌਜੂਦ ਹੁਣ ਹੋ ਗਿਆ ਉਦੋਂ ਯਾਤਰੀ ਵੀ ਬਹੁਤ ਵਧੀਆ ਆ 2010 12 ਤੱਕ ਘਟਿਆ ਮਤਲਬ 2010 ਪਰਤ ਜਿਹੜਾ ਮਤਲਬ ਲੋਕਾਂ ਦਾ ਜਾਣ ਕਰ ਕੀ ਕਾਰਨ ਮਤਲਬ ਲੋਕਾਂ ਦਾ ਮਤਲਬ ਉਦੋਂ ਵੀ ਜਿਹੜਾ ਘਟਿਆ ਕੀ ਘਟਿਆ ਇਦਾਂ ਹੀ ਮੁਲਾਜ਼ਮ ਘਟ ਗਏ ਸਟੇਸ਼ਨ ਤੇ ਕੋਈ ਹੈ ਨਹੀਂ ਇਦਾਂ ਲੋਕ ਛੱਡ ਜਾਂਦੇ ਇਦਾਂ ਹਲਕੀ ਲੱਗਦਾ ਵੀ ਪਰਚੀਆਂ ਨਾ ਮਿਲਣ ਕਰਕੇ ਜਾਂ ਟਿਕਟਾਂ ਨਾ ਮਿਲਣ ਕਰਕੇ ਲੋਕਾਂ ਦਾ ਜਾਣ ਘਟਿਆ ਬਿਲਕੁਲ ਮਤਲਬ ਜੇ ਇੱਥੇ ਕਰਮਚਾਰੀ ਹੋਣ ਤਾਂ ਲੋਕਾਂ ਦਾ ਜਾਣ ਪਿਆਰ ਮਤਲਬ ਉਹ ਪੂਰਨ ਵੱਧ ਸਕਦਾ ਉਸੇ ਪੂਰਨ ਗੱਡੀ ਤਾਂ ਨਹੀਂ ਇਹ ਕਈ ਵਾਰੀ ਆਤਵਾਦ ਦੇ ਟਾਈਮ ਦੂਜੇ ਟਾਈਮ ਬੰਦ ਵੀ ਕਰ ਦਿੰਦੇ ਮੌਜ ਦਾ ਮਾਹੌਲ ਖਰਾਬ ਆ ਮੌਲ ਖਰਾਬ ਲੋਕਾਂ ਜਿਹਦਾ ਪਿੱਛੇ ਜ ਮਾਹੌਲ ਖਰਾਬ ਰਹੇ ਉਹ ਤਾਂ ਬੰਦ ਰਹੀ ਗੱਡੀ ਬੰਦ ਰਹੀ ਉਹਦੀ ਹੁਣ ਮਤਲਬ ਫੇਰ ਚੱਲ ਵੀ ਗੱਡੀ ਫੇਰ ਚੱਲਦੀ ਜੇ ਮਨ ਤੁਸੀ ਡਿਊਟੀ ਕਰਦੇ ਰਹੇ ਜੋ ਉਦੋਂ ਮਤਲਬ ਟ੍ਰੇਨ ਦੇ ਵਿੱਚ ਮਨ ਕਾਫੀ ਤੁਸੀਂ ਕਰਦੇ ਰਹੇ ਜੋ ਉਦੋਂ ਯਾਤਰੀਆਂ ਤਾਂ ਕਿਵੇਂ ਮਨ ਲਓ ਫੁੱਲ ਯਾਤਰੀ ਜਾਂਦੇ ਰਹੇ ਹਾਂ ਪੂਰੀ ਯਾਤਰੀ ਬੜੀ ਸਵਾਰੀ ਫੁੱਲ ਸਵਾਰੀ ਜਾਨੀ ਕਿ ਮੁਲਾਜ਼ਮ ਜਾਂਦੇ ਰਹੇ ਜਾਂ ਆਮ ਸਵਾਰੀ ਵੀ ਜਾਂਦੀ ਨਹੀਂ ਆਮ ਸਵਾਰੀ ਜਾਂਦੀ ਗਈ ਅੱਬਾ ਸਹਿ ਕੰਮ ਕਰਨ ਵਾਲੇ ਹਾਂ ਇਹ ਤੂੰ ਕਿਹੜੇ ਹੁੰ ਟ੍ਰੇਨਾਂ ਨਾਲ ਕਿੱਥੇ ਕਿੱਥੇ ਜਾਂਦੀਆਂ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਹੁੰਦੀ ਜਾਂਦੀ ਹੈ ਬਾ ਕੀ ਮਤਲਬ ਜਦੋਂ ਉਦੋਂ ਤਾਂ ਹੁੰਦਾ ਕਿਰਾਇ ਨਿੱਜੇ ਕੋਈ ਛੇ ਵੀ ਜਗ ਨਹੀਂ ਨਹੀਂ ਉਦੋਂ 10 ਰੁਪਏ ਹੀ ਤੇ ਹੁਣ 15 ਪਰ ਕੀ ਲੱਗਦਾ ਵੀ ਇੱਥੇ ਜਦੋਂ ਲੋਕਲ ਜਦੋਂ ਪੈਸੇਂਜਰ ਨੇ ਉਟੀਰ ਲੱਗ ਜਾਂਦੇ ਜਾਂ ਉਹ ਵੀ ਚੱਟਕ ਜਾਂਦੇ ਨੇ ਨਹੀਂ ਕੁਝ ਲੈ ਲਿੰਦੇ ਆ ਕੁਝ ਨਹੀਂ ਲੈ ਲਿੰਦੇ ਕੁਝ ਨਹੀਂ ਲੈ ਲਿੰਦੇ ਕੀ ਲੱਗਦਾ ਵੀ ਇੱਥੇ ਸਟਾਪ ਦੀ ਜਿਹੜੀ ਪਰਭਾਈ ਹੈ ਜਿਆਦੀ ਹੋਣੀ ਚਾਹੀਦੀ ਹੈ ਡਿਵੈਲਪਮੈਂਟ ਥੋੜੀ ਕੁਝ ਹੋਣੀ ਚਾਹੀਦੀ ਆਹ ਹੋਣੀ ਕਿ ਆਈ ਦੇਰੀ ਨਹੀਂ ਗੱਡੀ ਦੀ ਚੈਕਿੰਗ ਹੋਣੀ ਚਾਹੀਦੀ ਆ ਹਾਂ ਜੀ ਕੀ ਲੱਗਦਾ ਵੀ ਇੱਥੇ ਜਿਹੜੀ ਜ਼ਿਆਦਾ ਧਿਆਨ ਵਧਦਾ ਤੇ ਐਡਾ ਬਦਮੁਲਕ ਗੁਰਾਨਕ ਦੀ ਨਗਰੀ ਤੇ ਇਧਰ ਮੁਲਕ ਨਾਲ ਦੇ ਨਾਮ ਤੋਂ ਇੱਕ ਨਾਮ ਚੱਲਣ ਦੀ ਸੰਤਰੀ ਚੱਲਦੀ ਪਈ ਹੈ ਤੇ ਇਧਰ ਵੀ ਮੁਲਕ ਜਿਆਦਾ ਬਲੋਂਗ ਸਟਾਪ ਵੀ ਹੋ ਜੇ ਤੇ ਸੰਗਤ ਦਾ ਧਿਆਨ ਇਹ ਤੋਂ ਹੋਰ ਵੱਸ ਸਕਦਾ ਵਸ ਸਕਦਾ ਜੀ ਕਿਉਂਕਿ ਤੁਸੀਂ ਤਾਂ ਇਹ ਵੀ ਡੇਰਾ ਬਾਬਾ ਨਾਲ ਉੱਤਰੂ ਜਿਹੜੀ ਅੰਮ੍ਰਿਤਸਰੋਂ ਦੀ ਲੋਕ एकदम ਦਰਸ਼ਕਾਂ ਨੰਦੇ ਤੇ ਇੱਥੋਂ ਦੇ ਜਿਹੜੇ ਅੰਮ੍ਰਿਤਸਰ ਨੂੰ ਮੁਲ ਦੱਸਿਆ ਦੋਵੇਂ ਗੁਰਦਵਾਰਾਂ ਜਿਹੜੀ ਹੈ ਇਹ ਗੱਡੀ ਲਿੰਕ ਕਰਦੀ ਚੋਰ ਜੇ ਇੱਕ ਕੋਰੀਡੋਰ ਕਰਕੇ ਬੜਾ ਵਧੀਆ ਇਹ ਕੰਮ ਬੜੀ ਸਵਾਤੀ ਪਈ ਹੈ ਫਿਰ ਇਹ ਵੀ ਚਲੋ ਪਾਸਪੋਰਟ ਤੇ ਕਰਤਾਂ ਨ ਹਜ਼ਾਰ ਆਤੇ ਕਰਦੇ ਨੇ ਤੇ ਸਵਾਰੀ ਸੋ ਇਹ ਸਾਨੂੰ ਸਾਡੇ ਨਾਲ ਇੱਕ ਕਰਮਚਾਰੀ ਜਿਨ੍ਹਾਂ ਨੇ ਸਾਰੀ ਇਹ ਆਪਣੀ ਗੱਲਬਾਤ ਜਿਹੜੀ ਆ ਰੇਲਵੇ ਸਟੇਸ਼ਨ ਦੀ ਦੱਸੀ ਸੋ ਮੈਂ ਤੁਹਾਡਾ ਆਪਣਾ ਲਾ ਪਰਚੇ ਖੁਸ਼ੀਪੁਰ ਤੁਸੀਂ ਦੇਖਦੇ ਰਹੋ ਇਹ ਚੈਨਲ ਤੋਂ ਤੁਹਾਨੂੰ ਵਕਤ ਵਕਤ ਦੇਣੀ ਹੈ ਇਸ ਤਰ੍ਹਾਂ ਦੀਆਂ ਸੋਰੀਆਂ ਜੂਰ ਆਉਂਦੇ ਰਹਿਣ